ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆ ਜੀ ਆਪਾਂ ਪੰਦਰਾਂ ਸੌ ਨੌ ਵੱਢਣ ਆਪਣੀ, ਜਿਹੜੀ ਕਿ ਮੀਂਹ ਤੇ ਪਹਿਲਾਂ ਰਹਿ ਗਈ ਸੀ ਤੇ ਬਾਈ ਗਿਰ ਗਈ ਮੀਂਹ ਮੈਂ ਪਿੱਛੇ ਪਈ ਆ, ਦੇਖੋ ਸਾਰੀ ਐ ਐ ਚਿਪਕੀ ਪਈ ਐ ਸਾਰੀ। ਇਹ ਮਸ਼ੀਨ ਇੱਧਰ ਦੇ ਬੈਕ ਜਹਾ ਹੈ, ਇੱਧਰ ਨੂੰ ਵੱਢਦੀ ਜਹਾ, ਇੱਕ ਪਾਸੇ ਨੂੰ ਬੈਕ ਜਾਏਗੀ, ਇੱਕ ਪਾਸੇ ਨੂੰ ਵੱਢਦੀ ਜਾਏਗੀ। ਮਾੜਾ ਮੋਟਾ ਟੈਨਾ ਤਲੇ ਝਾੜੀ ਵੀ ਜਹਾਂ ਬਈ, ਦਾਣੇ ਨੁਕਸਾਨ ਵੀ ਹੋਆ। ਦੇਖੋ ਬਹੁਤ ਬੁਰੀ ਤਰ੍ਹਾਂ ਗਿਰੀ ਦੀ ਬਾਈ ਜੀਰੀ। ਚਲੋ ਖੇਤ ਬੱਤ ਆ ਗਏ, ਵੱਢੀ ਜਾਏਗੀ ਹੌਲੀ ਹੌਲੀ, ਚਲੋ ਦੋ ਘੰਟੇ ਵੱਧ ਲੱਗ ਜਾਏਗੇ। ਯਾਨੀ ਖੜੀ ਫਸਲ ਵੱਢਣੇ ਦਾ ਸਵਾਦ ਹੋਰ ਹੈ ਬਾਈ। ਮੈਂ ਮਸ਼ੀਨ ਵੀ ਤੰਗ ਹੋਆ ਹੈ, ਚਲਾਣੇ ਵਾਲੇ ਵੀ ਤੰਗ ਹੋਆ, ਖੇਤ ਮਾ ਨੁਕਸਾਨ ਵੀ ਹੋਆ ਜੀ। ਚਲੋ ਚਲੋ ਮਹਾਰਾਜ ਕੀ ਮਰਜ਼ੀ ਹੈ ਜੀ, ਕਰ ਵੀ ਗਿਆ ਸਕਾ ਬੰਦਾ। ਉਰੇ ਆ ਕੇ ਹਾਰ ਜਹਾ ਜੀ ਬੰਦਾ, ਤੇ ਕਹਿੰਦੇ ਵੀ ਚਲੋ ਮੌਜ ਹੈ ਮਹਾਰਾਜ ਕੀ, ਹੈ ਨਾ, ਉਸਕੀ ਮਰਜ਼ੀ ਬਿਨਾ ਪੱਤਾ ਨਹੀਂ ਹਿੱਲਦਾ। ਜੋ ਉਹਨੇ ਦੇਣਾ, ਜੋ ਕਰਨਾ, ਉਹੀ ਬਣਨਾ ਜੀ। ਇਹ ਉਰਾਂ ਦੇ ਖਾਲੀ ਜਾਏਗਾ ਇਸ ਤਰ੍ਹਾਂ ਬੈਕ। ਪਰਾਂ ਦੇ ਫੇਰ ਵੱਢਦਾ ਆਵੇਗਾ। ਪਹਿਲਾਂ ਹਾਈਬ੍ਰਿਡ ਲਾਏ ਕਰਿਆ ਜੀ, ਜਦ ਜਦ ਹੋਇਆ ਕਈ ਵਾਰੀ ਉਹ ਕੰਮ, ਇਸੀ ਵਜ੍ਹਾ ਕਰਕੇ ਆਪਾਂ ਨੇ ਹਾਈਬ੍ਰਿਡ ਲਾਣਾ ਛੱਡਿਆ ਦਾ। ਥੋੜਾ ਜਿਹਾ ਲਾਇਆ ਵਾ ਜੀ, ਜਿਹੜਾ ਮਾੜਾ ਖੇਤ ਹੈ, ਪੰਜ ਕਿੱਲੇ ਆਪਣੇ ਪਾ, ਨਹੀਂ ਬਾਕੀ ਸਾਰੀ ਪੀ ਆਰ ਲਾਈ ਵੀ ਹੈ। ਪਹਿਲਾਂ ਹਾਈਬ੍ਰਿਡ ਖਾਸਾ ਲੱਗ ਗਏ ਤੇ ਲਾਣ, ਚਾਲੀ ਚਾਲੀ ਪੰਜਾਹ ਪੰਜਾਹ ਕਿੱਲੇ ਲਾਏ ਕਰਿੰਦੇ, ਇਸੀ ਕੰਮ ਕੇ ਮਾਰੇ ਨੇ ਛੱਡਿਆ ਤਾ ਜੀ ਲਾਣਾ ਹਾਈਬ੍ਰਿਡ। ਆਪਾਂ ਨੇ ਹਾਈਬ੍ਰਿਡ ਮਾ ਨਾ ਬਹੁਤ ਨੁਕਸਾਨ ਹੋਏ ਰਿਹਾ, ਇਤਨੀ ਗਿਰ ਜੇ ਕਰਿਆ ਦਾ, ਕਈ ਵਾਰੀ ਮੌਸਮ ਮੌਸਮ ਖਰਾਬ ਹੋ ਜੇ ਕਰਿਆ ਦਾ, ਤੇ ਤੇਰੀ ਵਢਾਈ ਮਾ ਬਹੁਤ ਤੰਗ, ਅੱਧਾ ਕੁ ਤਲੇ ਰਹਿ ਜਾਣਾ, ਅੱਧਾ ਝੜ ਜਾਣਾ, ਖੇਤ ਗਿੱਲਾ ਹੋਣਾ, ਮਸ਼ੀਨ ਨਹੀਂ ਵੜਨੀ, ਕਾਫੀ ਨੁਕਸਾਨ ਹੋਈ ਰਿਹਾ ਦਾ। ਇਹੋ ਕੰਮ ਐਤਕੀ ਆਪਣੇ ਗੱਲ ਪੰਦਰਾਂ ਸੌ ਨੌ ਮਾ ਹੋ ਗਿਆ ਜੀ। ਚਲੋ ਮਰਜ਼ੀ ਹੈ ਮਹਾਰਾਜ ਕੀ, ਮੌਸਮ ਕੇ ਮੂਹਰੇ ਤਾਂ ਕਰ ਵੀ ਨਹੀਂ ਕੁਛ ਸਕਦੇ, ਜੋ ਦੇਣਾ ਦਾਤੇ ਨੇ ਉਹੀ ਦੇਣਾ।
ਲਾਣ ਮਾ ਹਲੇ ਵੀ ਪੂਰੀ ਜਾਨ ਹੈ, ਐਨ ਹਰਾ ਪਿਆ ਹਲੇ ਵੀ ਪੂਰਾ ਐਨ ਹਰਾ, ਅਨਾਜ ਪੱਕ ਗਿਆ। ਲਾਣ ਹਲੇ ਵੀ ਐਨ ਹਰਾ ਪਿਆ ਸਾਰਾ। ਜਿਹੜੇ ਨੇ ਬੰਨੇ ਜੇ ਵੱਡੇ ਵੀ ਤੇ ਲਾਗਾਂ ਸਾਈਡਾਂ ਵਾਲੀਆਂ, ਪਹਿਲਾਂ ਉਹ ਵੱਢ ਕੇ ਗੇਰੀ ਵੀ ਉਹ ਸੁੱਕ ਗਈਆਂ। ਲਾਣ ਐਨ ਹਰਾ ਪਿਆ, ਨਹੀਂ ਗਿਰ ਕੇ ਉਹੀ ਫੂਸ ਜਿਹਾ ਬਣ ਜਾ ਜੀਰੀ ਦਾ। ਹਜੇ ਵੀ ਪੂਰੀ ਮਤਲਬ ਜਾਨ ਹੈ ਨੜਮਾ। ਚੱਲ ਲੱਗਿਆ ਰਹੇਗਾ ਸੋਨੀ, ਹੌਲੀ ਹੌਲੀ ਸੰਝ ਤੱਕ ਵੱਢ ਜੇਗੀ ਥੋੜੀ ਥੋੜੀ। ਇਹ ਆਪਣੀ ਛੱਬੀ ਹੈ ਜੀ, ਇਹ ਚਰੀ ਵਾਲੇ ਮਾ ਪੌਦ ਵਾਲੇ ਮਾ ਲਾਈ ਵੀ ਹੈ ਜਿਹੜੀ ਇੱਧਰ ਹਰੀ ਹਰੀ, ਇਹ ਮੈਂ ਚਰੀ ਦੀ ਇਹ ਲੇਟ ਲਾਈ ਦੀ ਆਪਾਂ ਨੇ। ਮਾੜੀ ਮੋਟੀ ਚਿੱਟੀ ਬੱਲਾਂ ਤੋਂ ਹੋਈਆਂ, ਉਹ ਚਲੋ ਸਾਫ਼ ਹੈ। ਡੋਡੀ ਦਾ ਵੀ ਬਚਾਓ ਹੈ ਥੋੜੀ ਬਹੁਤੀ ਹੈ, ਕਿਤੇ ਕਿਤੇ ਹੈ ਤਾਂ ਹੈ। ਹਲਦੀ ਹੌਲੀ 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 ਵੱਢਿਆ ਗਿਆ ਇੱਧਰ, ਬਾਈ ਉਹ ਰਹਿ ਗਿਆ ਥੋੜਾ ਜਿਹਾ ਆਪਣਾ ਇੱਧਰ ਦੋ ਅੜਕ ਜਗ੍ਹਾ ਨਾ। ਇੱਧਰ ਘਰ ਕਾ ਪਾਣੀ ਆਵਾ ਕੁਛ ਬਰਸਾਤ ਮਾ ਇਹ ਗਿੱਲਾ ਸ਼ਾਇਦ ਰਹੇ ਵੀ। ਇੱਧਰ ਲਾ ਦੇ ਆ ਜਿੰਨੇ ਕੁ ਦੋ ਚਾਰ ਗੇੜੇ ਲਗੇ, ਉਦੋਂ ਇਹ ਬਣਾਇਆ ਵਾ ਤੇ ਰਸਤੇ ਜੇ ਵੀ ਸੁੱਕ ਜੇਗਾ ਗਿੱਲੇ ਗਿੱਲੇ ਵਾ ਨਾ, ਇਸ ਤਰ੍ਹਾਂ ਹਟਾ ਕੇ ਜੀਰੀ ਇੱਧਰ ਉੱਧਰ ਵੀ ਧੁੱਪ ਲੱਗ ਲੱਗ ਕੇ ਵੀ ਪੂਰਾ ਹੋ ਜਾਏਗਾ। ਹਵਾ ਲੱਗ ਲੱਗ ਕੇ ਸੁੱਕ ਗਿਆ, ਹਵਾ ਜੀ ਲੱਗ ਕੇ ਇਸ ਤਰ੍ਹਾਂ ਇਸ ਤਰ੍ਹਾਂ ਪੰਜ ਪੰਜ ਦਸ ਦਸ ਫੁੱਟ ਕੇ ਫਰਕ ਗੱਲ ਬਣਾਇਆ ਵਾ ਉਰੇ। ਉਰੇ ਇੱਧਰ ਆਪਣਾ ਘਰ ਕਾ ਪਾਣੀ ਆਵਾ ਮੀਂਹ ਕਾ, ਜਬ ਮੀਂਹ ਪਵਾ ਇੱਧਰ ਕਾ ਪਾਣੀ ਗਿਰਾ, ਇਸ ਕਰਕੇ ਥੋੜਾ ਜਿਹਾ ਗਿੱਲਾ ਦਾ। ਇਹ ਹਟਾਇਆ ਵਾ ਇਸ ਤਰ੍ਹਾਂ ਜੀਰੀ ਉੱਧਰ ਇੱਧਰ ਕਰਕੇ ਲੀਕਾਂ ਬਣਾਈ ਵੀਆਂ ਤੇ ਧੁੱਪ ਲੱਗ ਗਿਆ ਵੀ ਚਲੋ ਚੱਲ ਜੇਗੀ ਮਸ਼ੀਨ। ਸ਼ਾਇਦ ਵੱਡਾ ਜਿਹਾ ਜਿਹਾ ਰਹੇਗਾ, ਮਾੜਾ ਮੋਟਾ ਰਹੇਗਾ, ਦਿਖ ਜਾ ਕਿੰਨਾ ਕੁ ਰਹਾ ਕਿੰਨਾ ਕੁ ਬੜਾ। ਜਦ ਇਕੱਠਾ ਜਿਹਾ ਮਾਲ ਜਾ ਜਹਾ ਨਾ ਮਸ਼ੀਨ ਕੇ ਅੰਦਰ, ਮਸ਼ੀਨ ਇੱਕ ਲੱਖ ਤੱਕ ਕਰਾ ਆ ਦੇ ਕੇ ਹਾਂ ਬਹੁਤ ਬੁਰੀ ਤਰ੍ਹਾਂ ਗਿਰੀ ਹੈ ਜੀਰੀ। ਕੋਈ ਲਾਣ ਹੈ ਵੀ ਹਰਾ, ਸੁੱਕਿਆ ਨਹੀਂ ਹਜੇ ਨਾ। ਆਹ ਕਿਸ ਤਰ੍ਹਾਂ ਮਾਰਾ ਚੰਗਿਆੜ।
ਜਿਹੜੇ ਮੇਰੇ ਵੀਰਾਂ ਦੇ ਖੇਤ ਜੀਰੀਆਂ ਗਿਰੀ ਵੀਆਂ, ਗਿੱਲੇ ਆ, ਬੱਤ ਨਹੀਂ ਆ ਰਹੇ, ਇਸ ਤਰ੍ਹਾਂ ਖਾਲਾਂ ਜਿਹੀਆਂ ਬਣਾ ਲਿਓ ਬਾਈ, ਕੁਛ ਨਹੀਂ ਲੱਗਦਾ। ਖੇਤ ਬੱਤ ਆ ਜਾ, ਫਸਲ ਵੱਢੀ ਜਾਏਗੀ। ਜੇ ਦੁਬਾਰਾ ਬੁੰਦਗਣੀ ਪੈ ਹੋਗੀ ਇਹੋ ਜਿਹੀ ਜੀਰੀ ਪਰ, ਫਿਰ ਕੁਛ ਨਹੀਂ ਪੱਲੇ ਪੈਣਾ। ਜਿਹੜੀ ਉਹ ਜੀਰੀ ਆਪਣੀ ਤੂੜਾਂ ਵਾਲੀ, ਇਹ ਪਹਿਲਾਂ ਬਹੁਤ ਮੱਲ ਗਈ ਤੀ। ਇਹ ਆਪਣੇ ਉੱਪਰ ਤੇ ਵੱਢਦੀ ਤੀ ਪਹਿਲਾਂ, ਨਿਸਰਨੇ ਦੇ ਪਹਿਲਾਂ ਉੱਪਰ ਤੇ ਇੰਨਾ ਇੰਨਾ ਵੱਢ ਦਿਆ ਤਾ। ਨਹੀਂ, ਉਹ ਤਾਂ ਪੱਕ ਕੇ ਗਿਰੀ ਹੈ, ਇਹ ਹਰੀਓ ਗਿਰ ਜਾਂਦੀ। ਜਿਸ ਤਰ੍ਹਾਂ ਇਹ ਮੌਸਮ ਖਰਾਬ ਹੋਇਆ, ਕੁਛ ਨਹੀਂ ਪੱਲੇ ਪੈਣਾ ਤਾਂ ਇਸ ਮਾ ਤੇ। ਚਲ ਵੱਢੀ ਵੀ ਲੋਟ ਆ ਗਈ, ਇੰਨੀ ਇੰਨੀ ਵੱਢਦੀ ਤੀ, ਦੁਬਾਰਾ ਫੇਰ ਪਤਾ ਨਹੀਂ ਲੱਗਦਾ, ਰਲ ਰੁਲ ਗਈ। ਖੇਤ ਖਾਸੇ ਭਾਰੀਆਂ ਨੇ, ਤਾਂ ਕਰਕੇ ਖਾਸੀ ਮੱਲ ਗਈ ਤੀ। ਫੇਰ ਵੱਢੀ ਵੀ ਲੋਟ ਆ ਗਈ। ਜੇ ਨਾ ਵੱਢਦੇ ਇਸ ਨੂੰ, ਇਹ ਤਾਂ ਵਿਚਾਰੀ ਪੱਕ ਕੇ ਗਿਰੀ ਹੈ, ਇਸ ਨਾਲ ਹਰੀ ਨੇ ਉਹ ਗਿਰ ਜਾਣਾ ਤਾ, ਫਿਰ ਜਮੀ ਔਖਾ ਹੋ ਜਾਂਦਾ, ਜਮੀ ਖੇਤ ਖਰਾਬ ਹੋ ਜਾਂਦਾ। ਇਹ ਵੀ ਚਲੋ ਜੋ ਕਰਮਾਂ ਕਾ ਮਿਲਣਾ ਤਾਂ ਉਹੀ ਹੈ, ਪਰ ਫਿਰ ਵੀ ਵੱਢਿਆ ਵਾ ਇਹ ਲੋਟ ਆ ਗਿਆ ਖੇਤ ਅੱਜ ਕੀ ਘੜੀ। ਕੱਲ੍ਹ ਕਾ ਕੁਛ ਕਹਿ ਨਹੀਂ ਸਕਦੇ ਆਪਾਂ। ਕੱਢਦੇ ਦਾਣੇ, ਉੱਥੇ ਖੜਾਈ ਵੀ ਆ ਗਿੱਲੇ ਜੇ ਕਰਕੇ, ਪਰ ਅਸੀਂ ਖੜਾ ਦੀ ਦੀ ਮਸ਼ੀਨ ਨਾ ਟਰਾਲੀ, ਉੱਥੇ ਮਸ਼ੀਨ ਦਾਣੇ ਪਾਈ ਜਾ। ਰਹਿਮਤ ਸਿੰਘ ਕੀ ਵੀ ਆ ਗਈ ਗੱਡੀ ਬਾਈ, ਮਸ਼ੀਨ ਦੇਖਣ ਆ ਗਿਆ ਰਹਿਮਤ।
ਲਿਓ ਜੀ, ਵੱਢਿਆ ਗਿਆ, ਮਾੜਾ ਮੋਟਾ ਦਬੀ ਮਸ਼ੀਨ ਜ਼ਰੂਰ, ਪਰ ਨਿਬੜ ਗਿਆ। ਪੰਦਰਾਂ ਸੌ ਨੌ ਗਈ ਜੀ ਆਪਣੀ ਵੱਢੀ ਸਾਰੀ। ਵੀ ਲਾਵੇਂਗੇ ਨੰਬਰ ਆਪਾਂ ਪਰਮਲ ਕਾ। ਮੰਡੀ ਕਾ ਦੇਖ ਕੇ ਮਾਹੌਲ, ਥੋੜੀ ਜਿਹੀ ਵੱਢੀ ਵੀ ਤੀ ਅੱਜ ਆਪਾਂ ਨੇ ਪਰਮਲ। ਬਾਕੀ ਪੰਦਰਾਂ ਸੌ ਨੌ ਦਾ ਨਿਬੜ ਗਿਆ ਆਪਣਾ। ਤੇ ਦੇਖੋ ਗਿੱਲਾ ਖਾਸਾ ਦਾ ਜੀ, ਚੱਲ ਵੱਢ ਵੁੱਢ ਦਿਆ ਫਿਰ ਮਸ਼ੀਨ ਨੇ। ਖਾਸੀ ਗੱਡੀ ਵੀ ਆ ਮਸ਼ੀਨ। ਲੈ ਵੀ ਉਹ ਕੱਢेंगे ਕੰਪੈਨ ਗੱਲ ਆਪਾਂ ਟਰਾਲੀ ਆਪਣੀ। ਲੈ ਬਈ ਨਿਕਲ ਗਈ ਟਰਾਲੀ ਆਪਣੀ, ਖਾਸੀ ਕੱਢ ਗਈ ਦੀ। ਫੂਸ ਲੱਗ ਗਿਆ ਤਾਂ ਮੂਹਰੇ, ਗਿੱਲਾ ਖੇਤ, ਰੁਕ ਰੁਕ ਕੇ ਰੁਕ ਰੁਕ ਕੇ ਖੇਤ ਗਿੱਲੇ ਕਰਕੇ ਖਾਸਾ ਘੋਲ ਹੁੰਦਾ। ਚਲੋ ਨਿਕਲ ਗਈ ਫਿਰ ਵੀ।